ਜੋ ਸਮੇਂ ਦੀ ਸਰਕਾਰ ਆ, ਉਹ ਜਿਹੜੀਆਂ ਸਰਕਾਰੀ ਜ਼ਮੀਨਾਂ ਲਗਭਗ ਪੰਜਾਬ ਦੇ 26 ਵੱਖ-ਵੱਖ ਮਹਿਕਮੇ ਦੀਆਂ, ਜਿਹਦੇ ਵਿੱਚੋਂ 10 ਜਿਹੜੀਆਂ ਉਹ ਪਾਵਰਕਾਮ ਦੀਆਂ ਲੋਕਾਂ ਵੱਲੋਂ ਦਿੱਤੀਆਂ ਹੋਈਆਂ ਪੰਚਾਇਤੀ ਜ਼ਮੀਨਾਂ ਆ, ਉਹਨਾਂ ਨੂੰ ਅੱਜ ਸਮੇਂ ਦੀ ਸਰਕਾਰ ਜਿਹੜੀ ਆ ਉਹ ਵੇਚਣ ਜਾ ਰਹੀ ਆ।
ਹੇਰਾ ਫੇਰੀ ਨਹੀਂ ਚੱਲੇਗੀ, ਹੇਰਾ ਫੇਰੀ ਨਹੀਂ ਚੱਲੇਗੀ।
ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿੰਦਾ ਕਿ ਮੈਂ ਕਦੇ ਵੀ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਆ, ਮੇਰੇ ਵਿੱਤ ਮੰਤਰੀ ਨੇ ਕਦੇ ਵੀ ਨਹੀਂ ਕਿਹਾ ਖਜ਼ਾਨਾ ਖਾਲੀ ਆ, ਪਰ ਫਿਰ ਜਾਇਦਾਦਾਂ ਵੇਚਣ ਦੀ ਕਿਆ ਜ਼ਰੂਰਤ ਪੈ ਗਈ ਆ?
ਪਾਵਰਕਾਮ ਅਤੇ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਨੇ ਨਵਾਂਸ਼ਹਿਰ ਹੈੱਡਕੁਆਰਟਰ ਵਿਖੇ ਰੋਸ ਪ੍ਰਦਰਸ਼ਨ ਕੀਤਾ। ਯੂਨੀਅਨ ਆਗੂਆਂ ਨੇ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ। ਉਹਨਾਂ ਨੇ ਪੰਜਾਬ ਸਰਕਾਰ ਵੱਲੋਂ ਬਿਜਲੀ ਨਿਗਮ ਦੇ ਨਿੱਜੀਕਰਨ ਨੂੰ ਜਲਦਬਾਜ਼ੀ ਵਿੱਚ ਲਾਗੂ ਕਰਨ ਅਤੇ ਪਾਵਰਕਾਮ ਦੀਆਂ ਜਾਇਦਾਦਾਂ ਅਤੇ ਇਮਾਰਤਾਂ ਦੀ ਵਿਕਰੀ ਦੀ ਸਖਤ ਨਿੰਦਾ ਕੀਤੀ। ਉਨ੍ਹਾਂ ਕੇਂਦਰ ਸਰਕਾਰ ਤੋਂ ਬਿਜਲੀ ਸੋਧ ਬਿੱਲਾਂ ਦੇ ਖਰੜੇ ਨੂੰ ਰੱਦ ਕਰਨ ਦੀ ਮੰਗ ਕੀਤੀ। ਕਰਮਚਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਰਕਾਰ ਉਨ੍ਹਾਂ ਦੀਆਂ ਸ਼ਿਕਾਇਤਾਂ ਦੀ ਸੁਣਵਾਈ ਨਹੀਂ ਕਰਦੀ ਤਾਂ ਉਹ ਉਨ੍ਹਾਂ ਦੇ ਘਰ ਦੇ ਬਾਹਰ ਧਰਨੇ ਜਾਰੀ ਰੱਖਣਗੇ।
ਧਰਨਾ ਦੇ ਰਹੇ ਹੋ, ਕੀ ਡਿਮਾਂਡ ਕੀ ਹੈ ਆਪਣੀ?
ਅੱਜ ਅਸੀਂ EMPLOYEE joint forum punjab ਬਿਜਲੀ ਮੁਲਾਜ਼ਮ ਏਕਤਾ ਮੰਚ Punjab, Association of Pension Union, Association of Engineering Association, Pensioner Federation, Welfare Federation, Powercom and Transco Pensioner Welfare Punjab Union ਦੇ ਸੱਦੇ ਤੇ ਅੱਜ ਅਸੀਂ ਸਰਕਲ ਦਫ਼ਤਰ ਦੇ ਗੇਟ ਅੱਗੇ ਜੋ ਸਮੇਂ ਦੀ ਸਰਕਾਰ ਆ, ਉਹ ਜਿਹੜੀਆਂ ਸਰਕਾਰੀ ਜ਼ਮੀਨਾਂ ਲਗਭਗ ਪੰਜਾਬ ਦੇ 26 ਵੱਖ-ਵੱਖ ਮਹਿਕਮੇ ਦੀਆਂ, ਜਿਹਦੇ ਵਿੱਚੋਂ 10 ਜਿਹੜੀਆਂ ਉਹ ਪਾਵਰਕਾਮ ਦੀਆਂ ਲੋਕਾਂ ਵੱਲੋਂ ਦਿੱਤੀਆਂ ਹੋਈਆਂ ਪੰਚਾਇਤੀ ਜ਼ਮੀਨਾਂ ਆ, ਉਹਨਾਂ ਨੂੰ ਅੱਜ ਸਮੇਂ ਦੀ ਸਰਕਾਰ ਜਿਹੜੀ ਆ ਉਹ ਵੇਚਣ ਜਾ ਰਹੀ ਆ। ਇੱਕ ਪਾਸੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿੰਦਾ ਕਿ ਮੈਂ ਕਦੇ ਵੀ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਆ, ਮੇਰੇ ਵਿੱਤ ਮੰਤਰੀ ਨੇ ਕਦੇ ਵੀ ਨਹੀਂ ਕਿਹਾ ਖਜ਼ਾਨਾ ਖਾਲੀ ਆ, ਪਰ ਫਿਰ ਜਾਇਦਾਦਾਂ ਵੇਚਣ ਦੀ ਕਿਆ ਜ਼ਰੂਰਤ ਪੈ ਗਈ ਆ? ਇਸ ਕਰਕੇ ਇਹ ਜਿਹੜੇ ਆ ਲੋਕਾਂ ਨੇ ਜਿਹੜਾ ਬਹੁਤ ਵੱਡਾ, ਲੋਕਾਂ ਨਾਲ ਬਹੁਤ ਵੱਡਾ ਪਿਛਲੇ ਸਮੇਂ ਦੇ ਵਿੱਚ ਧੋਖਾ ਹੋਇਆ। ਲੋਕਾਂ ਨੇ ਇੱਕ ਵਿਸ਼ਵਾਸ ਕਰਕੇ ਇੱਕ ਬਦਲਾਅ ਦਾ ਰੂਪ ਦੇਖਦੇ ਹੋਏ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੂੰ 92 ਐਮਐਲਏ ਜਿਤਾ ਕੇ ਲੋਕਾਂ ਨੇ ਤੋਰਿਆ, ਪਰ ਇਹਨਾਂ ਦੇ ਵਿੱਚੋਂ ਨਿਕਲਿਆ ਕੁਝ ਵੀ ਨਹੀਂ। ਲਗਾਤਾਰ ਜਿਹੜਾ ਇਹ ਡੀਏ ਦੀ ਕਿਸ਼ਤਾਂ ਦੀ ਗੱਲ ਕਰਦੇ ਹਾਂ ਆਪਾਂ, ਡੀਏ ਸਾਡਾ ਹੱਕ ਆ, ਉਹ ਕੋਈ ਮੰਗ ਨਹੀਂ, ਤੇ ਜੇ ਖਜ਼ਾਨਾ ਖਾਲੀ ਨਹੀਂ ਤਾਂ ਡੀਏ ਦੀਆਂ ਕਿਸ਼ਤਾਂ ਬਕਾਇਆ ਕਿਉਂ ਆ? ਤਾਂ ਪਿਛਲੇ ਸਮੇਂ ਦਾ ਸਕੇਲਾਂ ਦਾ ਜਿਹੜਾ ਏਰੀਅਰ ਪੈਨਸ਼ਨਾਂ ਦਾ, ਚਾਹੇ ਉਹ ਮੁਲਾਜ਼ਮਾਂ ਦਾ, ਉਹ ਕਿਉਂ ਡਿਊ ਆ? 2.59 ਦੇ ਗੁਣਾਂਕ ਅਨੁਸਾਰ ਪੈਨਸ਼ਨ ਜਿਹੜੀ ਆ ਕਿਉਂ ਨਹੀਂ ਫਿਕਸ ਕੀਤੀ ਜਾ ਰਹੀ? ਇਹ ਸਿਰਫ ਗੱਲਾਂ ਕਹਿਣ ਦੀਆਂ, ਜਾਂ ਆਪਾਂ ਦੂਜੇ ਪਾਸੇ ਦੇਖ ਲਈਏ ਕਿ ਲੇਡੀਜ਼ ਨੂੰ 1-1000 ਰੁਪਈਆ ਦੇਣਾ ਸੀਗਾ, 4 ਸਾਲ ਹੋ ਚੱਲੇ ਆ, ਜੇ ਖਜ਼ਾਨਾ ਖਾਲੀ ਨਹੀਂ ਤਾਂ ਕਿਉਂ ਨਹੀਂ ਦਿੱਤਾ ਜਾ ਰਿਹਾ? ਇਸ ਕਰਕੇ ਅਸੀਂ ਅੱਜ ਦੇ ਸਮੇਂ ਤੇ ਅੱਜ ਧਰਨੇ ਦੇ ਵਿੱਚ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਕਿਸੇ ਹਾਲਤ ਦੇ ਵਿੱਚ ਵੀ ਜਿਹੜੀਆਂ ਸਰਕਾਰੀ ਜ਼ਮੀਨਾਂ ਜੇ ਸਰਕਾਰ ਨੇ ਵੇਚਣ ਦੀ ਕੋਸ਼ਿਸ਼ ਕੀਤੀ ਤਾਂ ਬਿਜਲੀ ਮੁਲਾਜ਼ਮ ਪੈਨਸ਼ਨਰ, ਪੂਰੇ punjab ਦੇ ਸਮੁੱਚੇ ਮੁਲਾਜ਼ਮ ਇਕੱਠੇ ਹੋ ਕੇ ਇਹਨੂੰ ਰੋਕਾਂਗੇ। ਕਿਸੇ ਹਾਲਤ ਦੇ ਵਿੱਚ ਸਰਕਾਰੀ ਜ਼ਮੀਨਾਂ ਜਿਹੜੀਆਂ ਲੋਕਾਂ ਨੇ ਦਿੱਤੀਆਂ, ਉਹਨਾਂ ਨੂੰ ਜਿਹੜੀ ਆ ਉਹ ਕਿਸੇ ਵੀ ਹਾਲਤ ਦੇ ਵਿੱਚ ਵੇਚਣ ਦੀ ਆਪਾਂ ਇਹ ਅਨੁਮਤੀ ਨਹੀਂ ਦੇਵਾਂਗੇ। ਦੂਜੇ ਪਾਸੇ ਮੈਂ ਦੱਸਣਾ ਚਾਹੁੰਦਾ ਕਿ ਇਹ ਜਾਇਦਾਦਾਂ ਜਿਹੜੀਆਂ ਸਰਕਾਰੀ ਆ, ਉਹ 1948 ਐਕਟ ਦੇ ਤਹਿਤ ਲੋਕਾਂ ਵੱਲੋਂ ਜਿਸ ਪਰਪਜ਼ ਲਈ ਦਿੱਤੀਆਂ ਗਈਆਂ ਸੀਗੀਆਂ, ਜਿਸ ਪਰਪਜ਼ ਲਈ ਇਹ ਜ਼ਮੀਨਾਂ ਖਰੀਦੀਆਂ ਗਈਆਂ, ਲਈਆਂ ਗਈਆਂ ਸੀਗੀਆਂ, ਤੇ ਐਕਟ ਇਹ ਕਹਿੰਦਾ ਕਿ ਉਹ ਜ਼ਮੀਨਾਂ ਉਸੇ ਹੀ ਪਰਪਜ਼ ਦੇ ਤਹਿਤ ਵਰਤੀਆਂ ਜਾਣ। ਜੇਕਰ ਇਹਨਾਂ ਦੀ ਨਹੀਂ ਲੋੜ ਤਾਂ ਬਕਾਇਦਾ ਉਹ ਜਿਸ ਐਕਟ ਦੇ ਤਹਿਤ ਲਈਆਂ ਗਈਆਂ ਸੀਗੀਆਂ, ਇਹ ਵਾਪਸ ਉਸੇ ਐਕਟ ਦੇ ਤਹਿਤ ਉਹਨਾਂ ਨੂੰ ਹੀ ਹੋਣੀਆਂ ਚਾਹੀਦੀਆਂ। ਇਹਨੂੰ ਵੇਚਣ ਦੀ ਕੋਈ ਵੀ ਜਿਹੜੀ ਆ ਉਹ ਅਧਿਕਾਰ ਸਰਕਾਰਾਂ ਦੇ ਕੋਲ ਨਹੀਂ ਹੈਗੀ। ਜੇ ਸਰਕਾਰ ਦਾ ਖਜ਼ਾਨਾ ਖਾਲੀ ਨਹੀਂ ਤਾਂ ਕਰਜ਼ਾ ਲੈਣ ਦੀ ਕੀ ਲੋੜ ਆ? ਇਸ ਕਰਕੇ ਅੱਜ ਦੇ ਇਸ ਮੈਂ ਮੌਕੇ ਤੇ ਇਹ ਕਹਿਣਾ ਚਾਹਨਾ ਕਿ ਸਰਕਾਰਾਂ ਨੂੰ ਇਹ ਫੈਸਲਾ ਜਿਹੜਾ ਪਿੱਛੇ ਲੈਣਾ ਚਾਹੀਦਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਮੈਂ ਦੱਸਣਾ ਚਾਹਨਾ, ਇੱਕ ਬਠਿੰਡਾ ਥਰਮਲ ਪਲਾਂਟ ਆ, ਉੱਤੇ ਵੀ 700 ਕਰੋੜ ਰੁਪਈਆ ਲਾ ਕੇ ਸਰਕਾਰ ਨੇ ਜਿਹੜਾ ਉਹਦੀ ਰੈਨੋਵੇਸ਼ਨ ਕੀਤੀ ਸੀ, ਪਰ ਉਹਨੂੰ ਕੋਟੀਆਂ ਦੇ ਭਾਅ ਵੇਚ ਦਿੱਤਾ। ਪਰ 7 ਸਾਲ ਹੋ ਗਏ, ਹਜੇ ਤੱਕ ਉਹ ਜਿਉਂ ਦਾ ਤਿਉਂ ਪਿਆ, ਕਿਸੇ ਨੇ ਕੋਈ ਖਰੀਦਿਆ ਨਹੀਂ। ਇਸ ਕਰਕੇ ਸਰਕਾਰ ਨੂੰ ਇਦਾਂ ਦੇ ਫੈਸਲੇ ਲੈਣ ਤੋਂ ਬਾਅਦ 100 ਵਾਰ ਸੋਚਣਾ ਚਾਹੀਦਾ। ਸੋ ਮੈਂ ਅੱਜ ਦੇ ਧਰਨੇ 'ਚ ਇਹੀ ਦੱਸਣਾ ਚਾਹੁੰਦਾ ਕਿ ਇਹ ਜਾਇਦਾਦਾਂ ਦਾ ਕਿਸੇ ਹਾਲਤ ਵਿੱਚ ਬਿਜਲੀ ਮੁਲਾਜ਼ਮ ਨਹੀਂ ਵੇਚਣ ਦੇਣਗੇ।
ਮੈਂ ਜੀ ਨਰਿੰਦਰ ਪਾਲ, ਵਰਕਿੰਗ ਜਨਰਲ ਸਕੱਤਰ, Punjab Power and Transco Pension Union। ਜਿਹੜੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਦੋਂ ਬਿਜਲੀ ਦਾ ਅਦਾਰਾ ਬਣਿਆ, ਉਦੋਂ 1948 ਦੇ ਵਿੱਚ ਜਿਹੜੇ ਐਕਟ ਦੀ ਇਹਨਾਂ ਗੱਲ ਕੀਤੀ ਆ, ਉਹਦੇ ਵਿੱਚ ਸਾਫ਼ ਸੀ ਕਿ ਇਹਦੇ ਵਿੱਚ ਮੁਨਾਫਾ ਜਿਹੜਾ ਉਹ 3% ਹੋਊਗਾ। ਸਰਕਾਰਾਂ ਨੇ 1991 ਦੀਆਂ ਨੀਤੀਆਂ ਤਹਿਤ ਜਿਹੜੇ ਇਹ ਅਦਾਰੇ ਆ, ਪਬਲਿਕ ਸੈਕਟਰ ਦੇ ਅਦਾਰਿਆਂ ਨੂੰ ਤੋੜਨ ਵਾਲੇ ਪਾਸੇ ਨੂੰ ਇਹਨਾਂ ਦੀਆਂ ਨੀਤੀਆਂ ਗਈਆਂ ਤੇ ਉਹ ਨੀਤੀਆਂ ਜਿਹੜੀਆਂ ਨੇ ਲਗਭਗ 2003 ਦੇ ਵਿੱਚ ਇਹਨਾਂ ਬਿਜਲੀ ਐਕਟ ਜਿਹੜਾ 3 ਲਿਆ ਕੇ ਇਹਨਾਂ ਨੂੰ ਬਿਜਲੀ ਬੋਰਡ ਦਾ ਪਬਲਿਕ ਸੈਕਟਰ ਦਾ ਤੋੜਨ ਦੀ ਗੱਲ ਜਿਹੜੀ ਕੀਤੀ, ਉਹ ਅਸੀਂ ਇਕੱਠਿਆਂ ਹੋ ਕੇ ਲੜ ਕੇ 7 ਸਾਲ ਪਿਛਾਂਹ ਟੱਕਿਆ। ਉਸ ਤੋਂ ਬਾਅਦ 2014 ਦੇ ਵਿੱਚ ਇਹਨਾਂ ਲਿਆਂਦਾ। ਹੁਣ 2020 ਵਿੱਚ ਕਿਸਾਨੀ ਅੰਦੋਲਨ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਇਹ ਗੱਲ ਕਰਕੇ ਪਿਛਾਂਹ ਨੂੰ ਮੋੜਿਆ। ਹੁਣ ਇਹ 2025 ਬਿੱਲ ਲਿਆ ਕੇ ਬਿਜਲੀ ਬੋਰਡ ਦੀਆਂ ਸਾਰੀਆਂ ਜਾਇਦਾਦਾਂ ਨੂੰ ਵੇਚਣਾ ਚਾਹੁੰਦੀ ਆ ਤੇ ਨਾਲ ਦੀ ਨਾਲ ਜਿਹੜੇ ਆ ਇਹ ਜਿਹੜਾ ਪਬਲਿਕ ਸੈਕਟਰ ਦਾ ਅਦਾਰਾ, ਬਿਜਲੀ ਬੋਰਡ ਦਾ ਜਿਹੜਾ ਅਦਾਰਾ ਵਾ, ਇਹਨੂੰ ਇਸ ਤਰ੍ਹਾਂ ਦਾ ਸਰੂਪ ਇਹਦਾ ਬਣਾਤਾ ਕਿ ਲੋਕ ਇਹਨੂੰ ਖੰਡਰ ਬਣਾ ਕੇ ਜਿਹੜਾ ਇਹਦੀ ਕੋਈ ਬਿਲਡਿੰਗ ਦੀ ਰਿਪੇਅਰ ਨਹੀਂ ਕੀਤੀ ਜਾਂਦੀ ਕਿਸੇ ਕਿਸਮ ਦਾ, ਜਿਹੜਾ ਤੇ ਸਾਰੀਆਂ ਬਿਲਡਿੰਗਾਂ ਰਿਕਾਰਡ ਜਿਹੜਾ ਖਰਾਬ ਹੋ ਰਿਹਾ। ਤੇ ਇਹ ਲੋਕਾਂ ਦੇ ਵਿੱਚ ਇਹ ਸਿੱਧ ਕਰਨਾ ਚਾਹੁੰਦੀ ਆ, ਜਿਸ ਤਰ੍ਹਾਂ ਬੈਂਕਾਂ ਦਾ ਤੇ ਪ੍ਰਾਈਵੇਟ ਬੈਂਕਾਂ ਦਾ ਸੁਮੇਲ ਕਰਾ ਕੇ ਲਿਆਂਦਾ ਸੀ ਤੇ ਅੱਜ ਪ੍ਰਾਈਵੇਟ ਬੈਂਕਾਂ ਵਾਲੇ ਪਾਸੇ ਜਦੋਂ ਦੇ ਸਕੈਂਡਲ ਹੋਣ ਲੱਗੇ ਆ, ਲੋਕ ਫੇਰ ਸਰਕਾਰੀ ਬੈਂਕਾਂ ਨੂੰ ਚੱਲੇ ਆ। ਇਹੀ ਨੀਤੀ ਪਾਲਿਸੀ ਜਿਹੜੀ ਆ ਇੱਥੇ ਲਿਆ ਕੇ ਕਿਸੇ ਵੀ ਜਿਹੜਾ 2025 ਬਿੱਲ ਆ, ਸਿੱਧਾ ਕਲੀਅਰ ਕਰਦਾ ਕਿ ਇੱਥੇ ਐਲਟੀ ਸਿਸਟਮ ਤੱਕ ਲੈਵਨ ਐਲਟੀ ਜਿਹੜੇ ਮਰਜ਼ੀ ਅਦਾਰਾ ਜਿਹੜਾ ਵੱਡਾ ਠੇਕੇਦਾਰ ਖਰੀਦ ਕੇ ਛੋਟੇ ਠੇਕੇਦਾਰਾਂ ਨੂੰ ਦੇ ਕੇ ਇਹਦੀ ਜਿਹੜੀ ਟੋਟਲੀ ਜਿਹੜੀ ਆ ਪ੍ਰਾਈਵੇਟੇਸ਼ਨ ਜਿਹੜਾ ਕਰਦਾ, ਉਹਦੇ ਵਿਰੋਧ ਵਜੋਂ ਇਹ ਜਿਹੜਾ ਕੀਤਾ।
ਇਹ ਸਰਕਾਰ ਦਾ ਗਲਤ ਫੈਸਲਾ ਹੈ। ਇਹਦੇ ਖਿਲਾਫ ਮੁਲਾਜ਼ਮ ਇਕਜੁੱਟ ਹਨ ਤੇ ਸਰਕਾਰ ਨੂੰ ਜਾਇਦਾਦਾਂ ਅਸੀਂ ਕਿਸੇ ਵੀ ਕੀਮਤ ਤੇ ਵੇਚਣ ਨਹੀਂ ਦੇਵਾਂਗੇ।
ਰਣਨੀਤੀ ਕੀ ਹੈ?
ਰਣਨੀਤੀ ਅੱਜ 16 ਤਰੀਕ ਤੋਂ 31 ਤਰੀਕ ਤੱਕ ਸਰਕਲ ਪੱਧਰ ਦੇ ਧਰਨੇ ਦਿੱਤੇ ਗਏ ਆ ਤੇ 2 ਤਰੀਕ ਨੂੰ ਅਸੀਂ ਬਿਜਲੀ ਮੰਤਰੀ ਦੇ ਸ਼ਹਿਰ ਵਿੱਚ ਉਹਦੇ ਘਰ ਦੇ ਅੱਗੇ ਧਰਨਾ ਦੇਵਾਂਗੇ ਵੱਡੇ ਪੱਧਰ ਦਾ, punjab ਲੈਵਲ ਦਾ, ਤੇ ਉਸ ਤੋਂ ਅੱਗੇ ਫਿਰ ਰਣਨੀਤੀ ਅਗਲੀ ਤੈਅ ਕੀਤੀ।
ਤੇ ਦੁਨੀਆ ਦੇ ਹੋਰ ਜੁਝਾਰੂ ਸਾਥੀ, ਅਸੀਂ ਆਹ ਕਰ ਦਿੱਤਾ, ਅਸੀਂ ਉਹ ਕਰ ਦਿੱਤਾ। ਆਹ punjab 'ਚ ਦੇਖ ਲਓ, ਨਸ਼ੇ ਦਾ ਦਰਿਆ ਚੱਲਦਾ ਪਿਆ, ਇਹਨੂੰ ਹਾਲ ਤੱਕ ਠੱਲ ਨਹੀਂ ਪਈ, ਜਵਾਨੀ ਬਰਬਾਦ ਹੁੰਦੀ ਜਾਂਦੀ ਰਹੀ। ਕੰਮ ਕਿਸੇ ਕਾਫੀ ਲੰਮੇ ਸਮੇਂ ਤੋਂ ਡਿਊਟੀਆਂ ਕਰਦੇ ਆਏ ਨੇ, ਕੋਈ ਰੈਗੂਲਰ ਨਹੀਂ ਕੀਤਾ ਗਿਆ ਹਾਲੇ ਤੱਕ। ਸਾਡੀਆਂ ਜਿਹੜੀਆਂ ਬਣਦੀਆਂ ਮੰਗਾਂ ਤੋਂ ਇਹ ਮਾੜੀਆਂ ਨੀਤੀਆਂ ਅਪਣਾਉਂਦੇ ਆਏ ਆ। Punjab ਸਰਕਾਰ ਮੁਰਦਾਬਾਦ। ਮੁਰਦਾਬਾਦ। ਕਰਦੀ ਕੀ? ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚੱਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚੱਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਸੋ ਇਹ ਜਿਹੜਾ ਕਿ ਜੋ ਪ੍ਰਾਈਵੇਟ ਕੀਤਾ, ਉਹ ਸਿੱਟੇ ਅਸੀਂ ਦੇਖ ਰਹੇ ਹਾਂ। ਧੜਾ ਧੜ ਡਿਪਾਰਟਮੈਂਟਾਂ ਦੇ ਵਿੱਚ ਐਕਸੀਡੈਂਟ ਹੋ ਰਹੇ ਨੇ, ਠੇਕੇਦਾਰ ਥਰੂ ਕੀਤਾ ਜਾਂਦਾ। ਸਾਡੇ ਜਿਹੜੇ ਭਰਾ ਵਿਚਾਰੇ ਐਕਸੀਡੈਂਟ ਹੋ ਰਹੇ, ਹੋਣ ਦੇ ਸ਼ਿਕਾਰ ਹੋਈ ਜਾਂਦੇ ਨੇ, ਇਹਨਾਂ ਵੱਲ ਕੋਈ ਧਿਆਨ ਨਹੀਂ। ਕੋਈ ਵੀ ਡਿਪਾਰਟਮੈਂਟ ਲਾ ਲਓ, ਐਜੂਕੇਸ਼ਨ ਵਿਭਾਗ ਲਾ ਲਓ, ਹੈਲਥ ਵਿਭਾਗ ਲਾ ਲਓ, PW ਵਾਲੇ ਲਾ ਲਓ, ਮੁਲਾਜ਼ਮ ਕੋਈ ਪੂਰਾ ਨਹੀਂ। ਸਾਰੇ ਇਹਨਾਂ ਦੇ ਆਸ ਰੱਖ ਕੇ ਬੈਠੇ ਵੀ ਕੱਲ੍ਹ ਸਰਕਾਰਾਂ ਸਾਡੀ ਆਵਾਜ਼ ਸੁਣਨਗੀਆਂ। ਫਿਰ ਆਵਾਜ਼ ਨਹੀਂ ਜਾਂਦੀ ਇਹ ਜਥੇਬੰਦੀਆਂ ਦੀ, ਪਰ ਜਥੇਬੰਦੀਆਂ ਕਹਿੰਦੇ ਕਹਾਂਦੇ ਆਂਦੀਆਂ, ਮੂੰਹ ਮੋੜਦੇ ਆਂਦੀਆਂ ਆ ਰਹੀਆਂ ਲੰਬੇ ਸਮੇਂ ਤੋਂ। ਸੋ ਲਾ ਕੇ ਮੈਂ ਆਪਣੀ ਜਗ੍ਹਾ ਲਾ ਦੂੰਗਾ। Punjab ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਦੁਖੀ ਟਕੀ ਚੱਕ ਦਿਆਂਗੇ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। Punjab ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। Punjab ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪਾਵਰਕਾਮ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪਾਵਰਕਾਮ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। Punjab ਸਰਕਾਰ ਹਾਏ ਹਾਏ। ਹਾਏ ਹਾਏ ਹਾਏ। Punjab ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਕਰੋ ਸਿਆਪਾ ਹਾਏ ਹਾਏ। ਸਾਰੇ ਕਰੋ ਸਿਆਪਾ ਹਾਏ ਹਾਏ। Punjab ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। Punjab ਸਰਕਾਰ ਕਰਦੀ ਕੀ? ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ।